ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲੈ ਵੀ ਮਿੱਤਰੋ, ਟੀਮਾਂ ਆਪਾਂ ਨੂੰ ਕਲੀਅਰ ਹੋ ਗਈਆਂ, ਕਿਹੜੇ ਕਿਹੜੇ ਪਲੇਅਰ ਆ ਰਹੇ ਆ ਅੱਜ Jhanda Kalan. ਦੋ ਟੌਪ ਦੀਆਂ ਟੀਮਾਂ ਨੇ ਜਿਹੜੀਆਂ ਸਾਰੇ ਦੋਨੇ ਹੀ ਜੋ ਹੈ ਬੈਲੈਂਸ ਬਣੀਆਂ ਹੋਈਆਂ, ਉਹ ਦੋਨੇ ਹੀ ਕਲੀਅਰ ਕਰਨੀਆਂ ਮਿੱਤਰੋ। ਪੱਕੇ ਪਲੇਅਰ ਹੋਣਗੇ ਸਵੇਰ ਦਾ, ਕਿਉਂਕਿ ਯਾਰ ਪਤਾ ਲੱਗ ਜਾਂਦਾ ਸ਼ਾਮ ਨੂੰ ਥੋੜਾ ਜਿਹਾ ਡਾਊਟ ਹੁੰਦਾ ਪਲੇਅਰਾਂ ਦਾ ਵੀ ਕਿਹੜਾ ਕਿੱਧਰ ਹੋ ਜੇ। ਸੋ ਫੱਕਰ ਝੰਡੇ 'ਚ ਅੱਜ ਮੇਲਾ ਮਾਨਸੇ ਇਲਾਕੇ 'ਚ ਵੱਡੇ ਵੱਡੇ ਪਲੇਅਰ ਮਿੱਤਰੋ ਇੱਥੇ ਹੀ ਆਉਣੇ ਆ ਅੱਜ ਸਾਰੇ। ਬੈਸਟਾਂ ਨੂੰ ਮੋਟਰਸਾਈਕਲ ਆ। ਚਾਰ ਕਲੱਬਾਂ 'ਚੋਂ ਦੋ ਕਲੀਅਰ ਕਰਨੀਆਂ ਤੁਹਾਨੂੰ। ਪਹਿਲੀ ਕਲੱਬ ਆ ਮਿੱਤਰੋ ਸ਼ਕਰਪੁਰੀਆਂ ਦੀ, ਅੱਜ ਜੋ ਹੈ ਫਰਿਆਦ ਨੇ ਖੇਡਣਾ। ਅੱਜ ਮਿੱਤਰੋ ਉਹ ਟੀਮ ਬਣਾ ਰਿਹਾ ਗੁਰਵਿੰਦਰ ਘਾਂਗੇ ਵਾਲਾ, ਚੱਕੀ ਰਮਦਾਸ, ਗਿੰਦੀ ਉੱਗੋ ਕੇ ਮਿੱਤਰੋ, ਬਿੱਲਾ ਢੋਡੇ ਖੇਡੂਗਾ, ਮਲੂਕ ਅਲੀ ਲੰਬੜ ਕਲਾਂ ਵਾਲਾ, ਦੇਸੀ ਫਰਮਾਣਾ ਆ ਰਿਹਾ ਮਿੱਤਰੋ, ਢੋਲਾ ਅੰਬਰਸਰ, ਯਾਦੂ ਖੀਵਾ, ਸੁੱਖੀ ਅਲੀਕਾਂ ਵਾਲਾ, ਅਵਤਾਰ ਕਿੱਲੀ ਮਿੱਤਰੋ, ਨਿਹਾਲ ਸਿੰਘ ਵਾਲੇ ਵਾਲਾ, ਜਪ ਖਡੂਰ ਸਾਹਿਬ ਮਾਝੇ ਚ ਵੀ ਆ ਰਿਹਾ ਤੇ ਸਦੀਕ ਮਿੱਤਰੋ ਸ਼ਕਰਪੁਰੀਆ। ਸੋ ਸ਼ਕਰਪੁਰੀਆਂ ਦੀ ਵੱਡੀ ਟੀਮ ਅੱਜ Jhanda Kalan ਚ ਮੈਂ ਕਹਾਂ ਵੀ ਟੌਪ ਦੀ ਟੀਮ ਬਣ ਕੇ ਪਹੁੰਚ ਰਹੀ ਆ। ਵੱਡੇ ਵੱਡੇ ਮੱਲ ਇਸ ਟੀਮ 'ਚ ਆ। ਅਗਲੀ ਟੀਮ ਆ ਮਿੱਤਰੋ ਹਰਦੇਵ ਦੀ, ਜੀ ਚ ਬਹੁਤ ਤਗੜੇ ਪਲੇਅਰ ਜੀ ਚ ਜੋ ਹੈ ਅੱਜ ਉੱਡਣੇ ਬਾਜ ਨੇ ਮਿੱਤਰੋ, ਕਮਾਲਾਂ ਕਰਨੀਆਂ ਅੱਜ ਜੋ ਹੈ। ਉਹ ਵੀ ਟੀਮ ਤਗੜੀ ਆ, ਪਰ ਸ਼ਕਰਪੁਰੀਏ ਵੀ ਅੱਜ ਕੁਛ ਕਰਕੇ ਹੀ ਜਾਣਗੇ ਮੈਨੂੰ ਲੱਗਦਾ। ਪਰ ਹਰਦੇਵ ਦੀ ਜੋ ਟੀਮ ਆ ਮਿੱਤਰੋ, ਉਹ ਚ ਦੋਦੇ ਵਾਲਾ ਸੰਦੀਪ ਆ, ਏਕਮ ਆ ਰਿਹਾ ਅੱਜ ਗੋਪੀ ਦਾ ਚੇਲਾ ਇਸ ਮੇਲੇ ਤੇ ਮਿੱਤਰੋ। ਏਕਮ ਫਤਾਪੁਰੀਆ ਜੋ ਹੈ ਹਰਦੇਵ ਦੀ ਟੀਮ 'ਚ ਖੇਡੂ, ਸ਼ਰਨਾ ਡੱਗੋ ਰਮਾਣਾ, ਭੋਲਾ ਖਨੌਰੀ, ਭੋਲੂ ਮੋਰਖੀ, ਸੁਨੀਲ ਖੜਕਪੁਰਾ, ਸਾਗਰ ਔਸਰ ਮਿੱਤਰੋ, ਸਚਿਨ ਗਾਂਗੁਲੀ, ਗੇਜਾ ਦੇਸੂ ਯੋਧਾ, ਹਰਦੇਵ ਫੱਕਰ ਝੰਡਾ ਮਿੱਤਰੋ, ਮਣੀ ਫੱਕਰ ਝੰਡਾ, ਅਜੇ ਫੱਕਰ ਝੰਡਾ ਤੇ ਕਿੰਦੂ ਫੱਕਰ ਝੰਡਾ।
ਬਲੀ ਬਾਈ।
ਸੋ ਟੌਪ ਦੀ ਟੀਮ ਆ ਅੱਜ। ਅੱਜ ਇਹ ਵੀ ਟੀਮ ਮਿੱਤਰੋ ਵੱਖਰੀ ਬਣੀ ਹੋਈ ਆ ਤੇ ਉਧਰੋਂ ਏਕਮ ਦੇ ਅੰਦਾਜ਼ ਅੱਜ ਦੇਖਦੇ ਆਂ ਵੀ ਗੱਲਾਂ ਕਿੱਦਾਂ ਲਾਉਂਦਾ। ਸੋ ਇਹ ਵੱਡਾ ਮੇਲਾ, ਵੱਡੇ ਪਲੇਅਰ ਇਸ ਮੇਲੇ ਤੇ ਮਿੱਤਰੋ ਅੱਜ ਟੌਪ ਦੀਆਂ ਟੀਮਾਂ ਆ ਰਹੀਆਂ। ਦੇਖਦੇ ਆਂ ਬਾਕੀ ਕੌਣ ਜਿੱਤਦਾ ਅੱਜ, ਕੌਣ ਮਿੱਤਰੋ ਮੋਟਰਸਾਈਕਲ ਲੈ ਕੇ ਜਾਊਗਾ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ। ਦੋ ਟੀਮਾਂ ਪੱਕੀਆਂ ਜੋ ਕਲੀਅਰ ਹੋਈਆਂ ਉਹ ਤੁਹਾਡੇ ਨਾਲ ਕਲੀਅਰ ਕਰਨੀਆਂ ਸੀਗੀਆਂ। ਨਵੀਂ ਵੀਡੀਓ ਵਿੱਚ ਮਿਲਾਂਗੇ।